ਦੋ ਸੌ ਤੀਹ ਪਾਬੰਦੀਸ਼ਦਾ ਨਸ਼ੀਲੀਆਂ ਗੋਲੀਆਂ ਸਮੇਤ ਜ਼ੀਰੋ ਤਿੰਨ ਵਿਅਕਤੀ, ਜ਼ੀਰੋ ਇੱਕ ਔਰਤ ਕਾਬੂ। ਫਿਲੌਰ, ਜ਼ੀਰੋ ਚਾਰ ਜੁਲਾਈ। ਥਾਣਾ ਮੁਖੀ ਫਿਲੌਰ ਉਪ ਪੁਲਿਸ ਕਪਤਾਨ ਸੰਜੀਵ ਕਪੂਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇੱਕ ਸੌ ਦਸ ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਸਮੇਤ ਇੱਕ ਵਿਅਕਤੀ ਅਤੇ ਇੱਕ ਔਰਤ ਨੂੰ ਕਾਬੂ ਕੀਤਾ ਗਿਆ ਅਤੇ ਦੋਨਾਂ ਦੀ ਪਹਿਚਾਣ ਮਨਜੀਤ ਕੌਰ ਪਤਨੀ ਮੁਖਤਿਆਰ ਚੰਦ ਅਤੇ ਮੁਖਤਿਆਰ ਚੰਦ ਪੁੱਤਰ ਫਕੀਰ ਚੰਦ ਵਾਸੀ ਕੰਡਿਆਣਾ ਥਾਣਾ ਫਿਲੌਰ ਵਜੋਂ ਹੋਈ ਅਤੇ ਇੱਕ ਸੌ ਵੀਹ ਨਸ਼ੀਲੀਆਂ ਗੋਲੀਆਂ ਵਜੋਂ ਦੋ ਹੋਰ ਵਿਅਕਤੀਆਂ ਦੀ ਪਹਿਚਾਣ ਨਿਰਮਲਜੀਤ ਪੁੱਤਰ ਜਸਵੰਤ ਰਾਏ ਵਾਸੀ ਅਤੇ ਬਲਕਾਰ ਪੁੱਤਰ ਲਖਵੀਰ ਵਾਸੀ ਸੇਲਕੀਆਣਾ ਥਾਣਾ ਫਿਲੌਰ ਵਜੋਂ ਹੋਈ ਹੈ। ਇਹਨਾਂ ਤਿੰਨ ਵਿਅਕਤੀ ਅਤੇ ਇੱਕ ਔਰਤ ਵਿਰੁੱਧ ਥਾਣਾ ਫਿਲੌਰ ਵਿੱਚ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਜੋ ਵੀ ਅਗਲੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇਗੀ। ਕੈਮਰਾਮੈਨ ਪਵਨ ਪਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਐਨੂੰ ਪਵਨ।
ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਵੰ ਅਹ ਹਰਵਿੰਦਰ ਸਿੰਘ ਵਿਰਕ ਅਤੇ ਡੀਐਸਪੀ ਫਿਲੌਰ ਅ, ਸਰਦਾਰ ਸਰਵਨ ਸਿੰਘ ਬੱਲ ਜੀ ਦੀ ਹਦਾਇਤਾਂ ਮੁਤਾਬਕ ਦੋ ਦੋਸ਼ੀ ਜਸਕਰਨ ਮੱਲ ਅਤੇ ਸਰਬਜੀਤ ਕੌਰ ਨੂੰ ਮੁਕੱਦਮਾ ਨੰਬਰ ਦੋ ਸੌ ਦੋ ਬਟਾ ਪੱਚੀ ਅਧੀਨ ਅ, ਅਧੀਨ ਧਾਰਾ ਬਾਈ ਸੀ ਐਨਡੀਪੀਐਸ ਐਕਟ ਅਤੇ ਜਿਨ੍ਹਾਂ ਪਾਸੋਂ ਪੰਜਾਹ ਗੋਲੀਆਂ ਐਲਪਰਾਜ਼ੋਲਮ ਅਤੇ ਪੈਂਤੀ ਗੋਲੀਆਂ ਐਟੀਜ਼ੋਲਮ ਬਰਾਮਦ ਕੀਤੀਆਂ, ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਅ, ਰਿਮਾਂਡ ਹਾਸਲ ਕੀਤਾ ਗਿਆ। ਇਸੀ ਕੜੀ ਦੇ ਵਿੱਚ ਇੱਕ ਮੁਕੱਦਮਾ ਅਸੀਂ ਹੋਰ ਦੋ ਸੌ ਪੰਜ ਨੰਬਰ ਦਰ- ਦਰਜ ਰਜਿਸਟਰ ਕੀਤਾ ਗਿਆ, ਜਿਸ ਦੇ ਵਿੱਚ ਅਸੀਂ ਦੋ ਦੋਸ਼ੀਆਂ ਨੂੰ ਨਿਰਮਲਜੀਤ ਸਿੰਘ ਪੁੱਤਰ ਜਸਵੰਤ ਰਾਏ ਵਾਸੀ ਸੇਲਕੀਆਣਾ ਅਤੇ ਬਲਕਾਰ ਸਿੰਘ ਪੁੱਤਰ ਲਖਵੀਰ ਸਿੰਘ ਵਾਸੀ ਸੇਲਕੀਆਣਾ ਨੂੰ ਗ੍ਰਿਫਤਾਰ ਕੀਤਾ ਅਤੇ ਉਸ ਪਾਸੋਂ ਇੱਕ ਸੌ ਵੀਹ ਗੋਲੀਆਂ ਨਸ਼ੀਲੀਆਂ ਅਲਪਰਾਜ਼ੋਲਮ ਦੀ ਬਰਾਮਦ ਕੀਤੀਆਂ। ਉਕਤ ਚਾਰੋਂ ਦੋਸ਼ੀ ਕਾਫੀ ਦੇਰ ਤੋਂ ਨਸ਼ੇ ਦੇ ਕਾਰੋਬਾਰ ਚ ਲਿਪਤ ਸੀਗੇ, ਜੋ ਕਿ ਅਹ, ਵੱਖ-ਵੱਖ ਅਹ, ਤਰ੍ਹਾਂ ਦੇ ਨਸ਼ੇ ਨੂੰ ਸੇਲ ਕਰਦੇ ਸੀਗੇ ਤੇ ਜਿਨ੍ਹਾਂ ਤੇ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਹੈ ਤੇ ਜਿਨ੍ਹਾਂ ਨੂੰ ਅਰੈਸਟ ਕਰਕੇ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ।
ਕਿੱਥੋਂ ਬਰਾਮਦ ਕੀਤੇ ਸੀ?
ਇਹ ਅਹ, ਫਿਲੌਰ ਦੇ ਏਰੀਆ ਚ ਉਹਨਾਂ ਤੋਂ ਬਰਾਮਦ ਕੀਤੀ ਹੈ। ਦੋ ਮੁਕੱਦਮੇ ਦਰਜ ਰਜਿਸਟਰ ਹੋਇਆ।
ਕਿੱਥੋਂ ਲਿਆਂਦੇ ਸੀ ਇੰਨੀ ਰਕਮ?
ਇਸ ਚੀਜ਼ ਦੀ ਪੜਤਾਲ ਚੱਲ ਰਹੀ ਹੈ।
ਕੀ ਰਿਮਾਂਡ ਲੈ ਗਏ?
ਇਹ ਰਿਮਾਂਡ ਹਾਸਲ ਕੀਤਾ ਗਿਆ।